ਚੋਣ ਪਰਚਾਅ ਸ਼ੁਰੂ ਵੀ ਆਖਰੀ ਤੇ ਹੋਇਆ ਖਤਮ ਵੀ ਹੋ ਰਿਹਾ ਚਾਰ ਪੰਜ ਦਿਨਾਂ ਚ ਸਾਰਾ ਕੰਮ ਹੋ ਗਿਆ ਪਰ ਮੈਨੂੰ ਬਹੁਤ ਖੁਸ਼ੀ ਹੈ ਸਾਰਿਆਂ ਦੇ ਜਜ਼ਬਾਤ ਦੇਖ ਕੇ ਔਰ ਪੂਰਾ ਭਰੋਸਾ ਹੈ ਕਿ ਪਾਤਸ਼ੋਦੀ ਨਗਰ ਨਿਗਮ ਬੀਜੇਪੀ ਦੀ ਬਣੂਗੀ ਦੇਖੋ ਰਿਸਪੌਂਸ ਬਹੁਤ ਵਧੀਆ ਹੈ ਪਰ ਜਿੱਥੇ ਜਿੱਥੇ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ ਜਿੱਥੇ ਇਹਨਾਂ ਨੇ ਕਾਗਜ਼ ਹੀ ਨਹੀਂ ਭਰਨ ਦਿੱਤੇ ਉੱਥੇ ਤਾਂ ਫਿਰ ਕੋਈ ਆਪਸ਼ਨ ਹੀ ਹੈ ਨਹੀਂ ਅਸੀਂ ਹਾਈ ਕੋਰਟ ਤੇ ਅੱਜ ਗਏ ਆਂ ਦੂਜੀਆਂ ਪਾਰਟੀਆਂ ਗਈਆਂ ਲੋਡ ਕੋਲ ਸੁਪਰੀਮ ਕੋਰਟ ਵੀ ਜਾਵਾਂਗੇ ਕਿ ਜਿਹੜਾ ਲੋਕਤੰਤਰ ਹੱਕ ਹੈ ਜਿਹੜਾ ਰੋਜੇ ਆਹ ਪਾਰਟੀ ਦਾ ਕੇਜਰੀਵਾਲ ਸਵਿਧਾਨ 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 ਮਾਰ ਗਿਆ ਖਟੀਆਂ ਪੱਗਾਂ ਲਾ ਕੇ ਭਗਤ ਸਿੰਘ ਇਨਕਲਾਬ ਇਹ ਗਿਆ ਕਿੱਥੇ ਇਹਨਾਂ ਨੇ ਤਾਂ ਉਹੀ ਵਿਸ਼ਵਾਸ ਲੋਕਾਂ ਦਾ ਤੋੜਤਾ ਆਪਣੇ ਆਪ ਨੂੰ ਕਹਿ ਕੇ ਸੋ ਸਵਿਧਾਨ ਦੇ ਉੱਤੇ ਬੜੀ ਚਰਚਾ ਹੋਈ ਹੈ ਮੋਦੀ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ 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 ਚੀਜ਼ ਦਾ 47 ਤੋਂ ਲੈ ਕੇ ਅੱਜ ਤੱਕ ਜਿੱਥੇ ਜਿੱਥੇ ਸਵਿਧਾਨ ਦੀ ਰੱਖਿਆ ਸਵਿਧਾਨ ਮੁਤਾਬਕ ਕਮ ਹੋਈ ਹੈ ਅੱਜ ਤੱਕ ਸਾਰੀ ਹਿਸਟਰੀ ਸੁਣਾਈ ਹੈ ਇਹ ਐਵੇਂ ਢੋਂਗ ਰਚਾਰੇ ਨੇ ਕਿ ਸਵਿਧਾਨ ਖਤਰੇ 'ਚ ਹੈ ਬਿਲਕੁਲ ਗਲਤ ਹੈ ਔਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜੋ ਵਿਕਸਿਤ ਭਾਰਤ ਦੇ ਲਈ ਪੰਟਾਲੀ ਸੰਤਾਲੀ ਦੇ ਵਿੱਚ 2000 ਦੇ ਵਿੱਚ ਜੋ ਟੀਚਾ ਰੱਖਿਆ ਹੋਇਆ ਹੈ ਉਹ ਕਰਕੇ ਦੁਨੀਆ ਦੇ ਵਿੱਚ ਸਭ ਤੋਂ ਵਧੀਆ ਦੇਸ਼ ਬਣਾਵਾਂਗੇ ਸਭ ਤੋਂ ਜਿਆਦਾ ਲੀਡਿੰਗ ਲੇਡੀਜ਼ ਦੇ ਵਿੱਚ ਆਪਾਂ ਵੀ ਜੀਡੀਪੀ ਲੀਡ ਕਰ ਜਾਏਗੇ ਜੀਡੀਪੀ ਨੂੰ کافی ਵੱਡਾ ਮੁਕਤ ਕਰਨੀ ਪੈਣੀ ਜੀ ਦੇਖੋ 50% ਆ ਵੈਸੀ ਲੇਡੀਜ਼ ਦਾ ਹੱਕ ਹੈ ਬਾਡੀ ਹੈ ਜੇ ਬੰਦੇ ਨੇ ਔਰ ਮੇਰੇ ਖਾਸੇ ਜਿਸ ਡੈਡੀਕੇਸ਼ਨ ਨਾਲ ਲੇਡੀਆਂ ਲੜਨੀਆਂ ਔਰ ਮੈਨ ਤਨਵਾਦ ਕਰਦੀਆਂ ਇਹਨਾਂ ਦੇ ਘਰ ਵਾਲਿਆਂ ਨੂੰ ਇਹਨਾਂ ਦੇ ਬੱਚਿਆਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ ਹਿੰਮਤ ਦਿੱਤੀ ਕਿ ਇਹ ਅੱਗੇ ਜਾ ਸਕਣ ਔਰ ਇਹਨਾਂ ਦਾ ਸਾਥ ਦੇ ਰਹੇ ਹਾਂ ਕਿਉਂਕਿ ਇੱਕ ਦੂਜੇ ਦਾ ਫੈਮਿਲੀ ਦੇ ਵਿੱਚ ਆਂਡੀਆਂ ਗਵਾਂਡੀਆਂ ਦਾ ਸਾਥ ਹੋਏ ਤਾਂ ਹੀ ਬੰਦਾ ਅੱਗੇ ਜਾ ਸਕਦਾ ਹੈ ਕਿਉਂਕਿ ਮੇਰੇ ਕੋਲ ਕੁਝ ਦੀ ਗੱਲ ਕਰਦੇ ਹਾਂ ਜਿੰਦੂਦ ਸਿੰਘ ਤਾਂ ਮੇਰੇ ਕੋਲ ਆਪਾਂ ਜਿਹੜੇ ਜਿੰਦੂਦ ਸਿੰਘ ਕਰਦੇ ਕਾਲਪਕ ਟ੍ਰਾਫਿਕ ਮੈਲਾਣਾ ਜਿਹੜੀ ਕਰ ਦਿੱਤੀ ਨੂੰ ਉਸ ਦਾ WhatsApp ਨੂੰ ਦੇਖੋ ਮੈਂ ਮੈਂ ਉਸ ਦੀ ਸਖਤ ਨਿੰਦਾ ਕਰਦੀ ਹਾਂ ਕੋਈ ਮੈਲਾ ਹੋਵੇ ਚਾਹੇ ਉਹ ਵਿਰੋਧੀ ਪਾਰਟੀ ਦੀ ਹੋਵੇ ਚਾਹੇ ਉਹ ਕੋਈ ਵੀ ਹੋਵੇ ਮੈਲਾ ਹੋਵੇ ਕੋਈ ਵਿਅਕਤੀ ਹੋਵੇ ਜਿਹੜਾ ਜ਼ਮਾਨਦਾਰੂ ਇੱਕ ਹੱਕ ਹੈ ਨਾ ਉਹ ਇੱਕ ਇੱਜ਼ਤ ਰੱਖਣ ਦਾ ਹੱਕ ਹੈਗਾ ਉਸ ਹੱਕ ਨੂੰ ਬਿਲਕੁਲ ਹੱਥ ਕਿਸੇ ਨੂੰ ਨਹੀਂ ਪਾਣਾ ਚਾਹੀਦਾ ਔਰ ਇਸ ਦੀ ਸਖਤ ਨਿੰਦਾ ਕਰਦੀ ਹੈ ਮੇਰੇ ਚਾਚੇ ਤਾਮੀ ਜੀ ਨੇ ਜਾ ਕੇ ਔਰਮਨ ਕਮਿਸ਼ਨ ਦੇ ਸਾਹਮਣੇ ਆਪਣਾ ਅਫਸੋਸ ਵੀ ਕੀਤਾ ਸੌਰੀ ਕਿਹਾ ਇਹ ਕਿਹਾ ਔਰ ਮੇਰੇ ਚਾਚੇ ਇਹ ਵੀ ਨਾਲ ਅੱਗੇ ਨੂੰ ਲੋਕ ਸੋਚਣਗੇ ਕਿ ਮਹਿਲਾ ਦੀ ਜਿਹੜੀ ਇੱਜ਼ਤ ਹੈ ਉਹਦੇ ਤੇ ਹੱਥ ਨਾ ਪਵੇ ਬਿਲਕੁਲ ਬਿਲਕੁਲ ਨਹੀਂ ਕਰਨੀ ਚਾਹੀਦੀ ਕਿਉਂਕਿ ਜੇ ਇੱਕ ਜ਼ਿੰਮੇਵਾਰ ਵਿਅਕਤੀ ਕਰਦਾ ਹੈ ਤਾਂ ਉਹਦਾ ਅਸਰ ਸਾਰਿਆਂ ਤੇ ਪੈਂਦਾ ਜੋ ਮਰਜੀ ਕਰਨ ਕਿੰਤੂ ਪ੍ਰੰਤੂ ਹੁਣੇ ਪਾਸ ਹੋ ਗਿਆ ਪਾਰਲਮੈਂਟ 'ਚ ਮੈਨੂੰ ਹੁਣੇ ਪਤਾ ਚੱਲਿਆ ਤਾਂ ਇਹ ਵੀ ਭਾਰਤੀ ਆਜਨਤਾ ਪਾਰਟੀ ਨੂੰ ਬਹੁਤ ਬਹੁਤ ਵਧਾਈ ਲੱਗਦਾ ਹਰ ਪਰ ਜਿਹੜਾ ਦੂਸਰਾ ਪਾਰਟੀ ਉਹ ਵੀ ਕਿਤੇ ਹੋਰ ਸਹੀ ਕੰਮ ਲੱਗੂਗਾ ਜਿਸ ਤਰ੍ਹਾਂ ਸਕੀਮਾਂ ਨੇ ਹਰੇਕ ਸਵੇ ਨੂੰ ਪੈਸਾ ਜਾਂਦਾ ਤਾਂ ਉਹ ਵੱਧ ਕੇ ਜਾਊਗਾ ਹੁਣ ਕੰਮੀ ਮਰ ਸਾਹਿਬ ਨੂੰ ਦੁੱਖ ਮਾਨਵਤਾ ਦੀ ਕਿਸ ਤਰ੍ਹਾਂ ਦੇਖਦੇ ਬਹੁਤ ਦੁੱਖ ਹੁੰਦਾ ਬਹੁਤ ਦੁੱਖ ਹੁੰਦਾ ਹੈ ਕਿ ਇਹ ਸਥਿਤੀ ਆ ਗਈ ਔਰ ਮੈਂ ਤਾਂ ਪਹਿਲੇ ਤੋਂ ਹੀ ਕਹਿ ਰਹੀ ਹਾਂ ਔਰ ਮੈਂ ਨੇ ਪਿਛੇ ਵੀ ਸਟੇਟਮੈਂਟ ਦਿੱਤਾ ਸੀ ਕਿ ਨਿਪਟਾ ਕੇ ਇਹ ਸਾਡੇ ਚਾਹੇ ਵਿਰੋਧੀ ਭਾਜਪਾ ਪਾਰਟੀ ਦੇ ਵਿਰੋਧੀ ਹੈ ਪਰ ਸਾਡੇ ਆਪਣੇ ਵਸਨੀਕ ਨੇ ਸਾਡੇ ਆਪਣੇ ਪੰਜਾਬ ਦੇ ਨੇ ਔਰ ਇਹਨਾਂ ਦੀਆਂ ਜਿਹੜੀਆਂ ਗੈਜ ਮੰਗਾਂ ਨੇ ਉਹਨਾਂ ਲਈ ਅਸੀਂ ਹਰ ਵਕਤ ਇਹਨਾਂ ਦੇ ਨਾਲ ਸਾਥ ਦੇ ਸਾਨੂੰ ਬਹੁਤ ਹੀ ਖਿਦੋਏ ਆ ਸਾਡੇ ਵਿੱਚ ਇੱਕ ਜਾਨ ਜੀ ਪੈਦਾ ਹੋਤੀ ਜੀ ਸਾਡੇ ਨਾਲ ਇੱਕ ਲੇਡੀਜ਼ ਖੜੀ ਹੈ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਇਹਨਾਂ ਦੇ ਆਨ ਦਾ ਤੇ ਉਸ ਦਾ ਸਨ ਬਹੁਤ ਵਧੀਆ ਬਾਸੋਂ ਫੈਦ ਦੇ ਵਿੱਚ ਅੱਜ ਜਸ਼ਨ ਦਾ ਮਾਹੌਲ ਹੈ ਸਾਰੀਆਂ ਬਾਡਾਂ ਦੇ ਜਿਹੜੇ ਲੋਕ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਭਾਰਤਪੁਰ ਦੇ ਜਿਹੜੇ ਵਰਕਰ ਨੇ ਉਹ ਉਮੜੇ ਹੋਏ ਨੇ ਲੋਕਾਂ ਦੇ ਬਰਾਬਰ ਸ਼ਾਇ ਮਹਾਰਾਣੀ ਪਰਮੇਸ਼ਵਰ ਜੀ ਨੂੰ ਲੈ ਕੇ ਮੈਂਬਰ ਪਾਰਲੀਮੈਂਟ ਜਾਂ ਉਹਨਾਂ ਦੇ ਵਿੱਚ ਵੀ ਅਸੀਂ ਭਾਸੋਂ ਸ਼ਹਿਰ ਨੂੰ ਜਿੱਤਿਆ ਸੀਗਾ ਤੇ ਸਾਨੂੰ ਪੂਰੀ ਆਸ ਹੈ ਕਿ 11 ਦੀਆਂ 11 ਸੀਟਾਂ ਉਹ ਤੇ ਭਾਰਤੀ ਜਨਤਾ ਪਾਰਟੀ ਸ਼ਾਨਦਾਰ ਜਿੱਤ ਪ੍ਰਾਪਤ ਕਰੇ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਜੀ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ ਕਾਲੀ ਨੇ ਜਿਹੜੇ ਕਾਂਗਰਸੀ ਨੇ ਉਹਨਾਂ ਦੇ ਜਿਹੜੇ ਲੀਡਰ ਨੇ ਉਹਦਾ ਲੀਡਰਲੈਸ ਲੋਕ ਨੇ ਨਾ ਇੱਥੇ ਕੋਈ ਕੰਮ ਕਰਦਾ ਨਾ ਉਹਨਾਂ ਦਾ ਕੋਈ ਪਾਰਟੀ ਦਾ ਵਰਕਰ ਹੈ ਨਾ ਕੋਈ ਲੀਡਰ ਹੈ ਮੁਕਾਬਲਾ ਜਿਹੜਾ ਹੈਗਾ ਉਹ ਸਰਕਾਰ ਦੇ ਨਾਲ ਹੈ ਸਰਕਾਰ ਨੇ ਕੁਝ ਕੀਤਾ ਹੀ ਨਹੀਂ ਸੋ ਇਸ ਕਰਕੇ ਕਹੂੰਗਾ ਕਿ ਇੱਕ ਨਰਮ ਮੁਕਾਬਲਾ ਹੋ ਜਾਣਾ ਹੈ ਭਾਰਤੀ ਜਨਤਾ ਪਾਰਟੀ ਦੇ ਸਾਰੇ ਵੀਰਵਾਜਕ ਸੂਣ ਪ੍ਰਚਾਰ ਬਹੁਤ ਵਧੀਆ ਸਾਡੇ ਇੱਥੇ ਭਾਸੋ ਦੇ 11 ਵਾਲਾ ਨੇ 11 ਵਾਲਾ ਜੋ 9 ਵਾਲਾ ਦੇ ਕੈਂਡੀਡੇਟ ਬੀਜੇਪੀ ਦੇ ਖੜੇ ਨੇ ਜੀ ਪੋਜੀਸ਼ਨ ਹੈ ਜੀ ਬਹੁਤ ਵਧੀਆ ਤੁਸੀਂ ਆਪ ਹੀ ਦੇਖ ਰਿਹਾ ਤੁਸੀਂ ਆਏ ਹੋ ਬਹੁਤ ਸਟਰੋਂਗ ਪੋਜੀਸ਼ਨ ਆ ਅਸੀਂ ਆਪਣੀ ਸਰਕਾਰ ਇੱਥੇ ਬਣਾਵਾਂਗੇ ਭਾਵੇਂ ਤੁਸੀਂ ਪਰੰਧਾਰਾ ਪਰ ਬਰਾਬਰ